ਛੱਬੀ ਜਨਵਰੀ ਗਣਤੰਤਰ ਦਿਵਸ ਮੌਕੇ ਜਿੱਥੇ ਸਾਰੇ ਸ਼ਹਿਰ ਦੇ ਸੁਰੱਖਿਆ ਪ੍ਰਬੰਧ amritsar ਪੁਲਿਸ ਵੱਲੋਂ ਮੁਸਤੈਦੀ ਦੇ ਨਾਲ ਕੀਤੇ ਜਾ ਰਹੇ ਨੇ, ਉੱਥੇ ਹੀ amritsar ਪੁਲਿਸ ਦੇ ਏਸੀਪੀ ਦੀ ਅਗਵਾਈ ਹੇਠ ਪੁਲਿਸ ਕਮਿਸ਼ਨਰ amritsar Gurpreet Singh Bhullar ਦੇ ਦਿਸ਼ਾ ਨਿਰਦੇਸ਼ਾਂ ਤੇ ਦੁਰਗਿਆਣਾ ਤੀਰਥ ਦੀ ਸੁਰੱਖਿਆ ਨੂੰ ਲੈ ਕੇ ਮੁਸਤੈਦੀ ਦਿਖਾਉਂਦਿਆਂ ਚਾਲੀ ਦੇ ਕਰੀਬ ਜਵਾਨ ਤਾਇਨਾਤ ਕੀਤੇ ਗਏ ਨੇ। ਇਸ ਮੌਕੇ ਜਾਣਕਾਰੀ ਦਿੰਦਿਆਂ ਏਸੀਪੀ ਸੈਂਟਰ ਸੁਰਿੰਦਰ ਸਿੰਘ ਨੇ ਦੱਸਿਆ ਕਿ amritsar ਦੇ ਚੱਪੇ-ਚੱਪੇ ਤੇ ਜਿੱਥੇ amritsar ਪੁਲਿਸ ਦੇ ਮੁਲਾਜ਼ਮ ਤਾਇਨਾਤ ਨੇ, ਉੱਥੇ ਹੀ ਦੁਰਗਿਆਣਾ ਮੰਦਿਰ ਦੀ ਸੁਰੱਖਿਆ ਦੇ ਵਿੱਚ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਮੁਲਾਜ਼ਮਾਂ ਨੂੰ ਤਾਇਨਾਤ ਕੀਤਾ ਜਾ ਰਿਹਾ ਹੈ ਤਾਂ ਜੋ ਕੋਈ ਸ਼ਰਾਰਤੀ ਅਨਸਰ ਕੋਈ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਪਹਿਲਾਂ ਹੀ ਆਲਰੇਡੀ ਸਾਡੀ ਰੂਟੀਨ ਦੇ ਵਿੱਚ ਜਿਹੜੀ ਸਾਡੀ ਜਿਹੜੀ ਸਿਕਿਉਰਿਟੀ ਚੱਲਦੀ ਹੈ ਦੁਰਗਿਆਣਾ ਮੰਦਿਰ ਦੀ, ਛੱਬੀ ਜਨਵਰੀ ਦੇ ਸੰਬੰਧ ਦੇ ਵਿੱਚ ਜਿਹੜੀ ਆ ਇਹਦੀ ਆਪਾਂ ਵਿਸ਼ੇਸ਼ ਤੌਰ 'ਤੇ ਸੁਰੱਖਿਆ ਜਿਹੜੀ ਵਧਾਈ ਗਈ ਆ। ਔਰ ਇਕੱਲੇ ਦੁਰਗਿਆਣਾ ਮੰਦਿਰ ਨਹੀਂ, ਸਾਰੇ ਸ਼ਹਿਰ ਦੇ ਵਿੱਚ ਹੀ ਜਿਹੜੀ ਆ ਮਾਨਯੋਗ ਸੀ ਪੀ ਸਰ ਦੇ ਹੁਕਮਾਂ ਦੇ ਨਾਲ ਜਿਹੜੀ ਆ ਉਹ ਸੁਰੱਖਿਆ ਨੂੰ ਵਧਾਇਆ ਗਿਆ ਹੈ। ਔਰ ਉਹਦੇ ਵਿੱਚ ਸਾਡਾ ਸਾਰੇ ਏਰੀਏ ਦੇ ਵਿੱਚ ਅਸੀਂ ਐਂਟੀ ਸੈਬੋਟੇਜ ਚੈੱਕ ਕਰਵਾ ਰਹੇ ਹਾਂ ਜੀ ਨਾਲ, ਔਰ ਜਿੰਨੇ ਸਾਡੇ ਭੀੜ ਭੜੱਕੇ ਵਾਲੇ ਏਰੀਏ ਨੇ, ਹੋਲਗੇਟ, ਕਟਰਾ ਜੈਮਲ ਸਿੰਘ, ਯੂਟੀ ਮਾਰਕੀਟ, ਜਿੱਥੇ ਜ਼ਿਆਦਾ ਭੀੜ ਭੜੱਕਾ ਹੁੰਦਾ ਆ ਔਰ ਜਿੱਥੇ ਜ਼ਿਆਦਾ ਵਹੀਕਲਸ ਖੜ੍ਹੇ ਹੁੰਦੇ ਨੇ, ਉਹਦੀ ਆਪਾਂ ਚੈਕਿੰਗ ਕਰਵਾ ਰਹੇ ਹਾਂ। ਉਹਦੇ ਦੌਰਾਨ ਅਸੀਂ ਜਿਹੜੀ ਸ਼ੁਰੂਆਤ ਅੱਜ ਤੋਂ ਦੁਰਗਿਆਣਾ ਮੰਦਿਰ ਤੋਂ ਕੀਤੀ ਆ। ਦੁਰਗਿਆਣਾ ਮੰਦਿਰ ਦੇ ਆਲੇ ਦੁਆਲੇ ਦਾ ਜਿਹੜਾ ਪ੍ਰਮਿਸਿਸ ਆ ਉਹ ਸਾਰਾ ਆਪਾਂ ਚੈੱਕ ਕਰਵਾਇਆ ਐਂਟੀ ਸੈਬੋਟੇਜ ਟੀਮ ਦੇ ਨਾਲ, ਡੌਗ ਸਕੁਆਡ ਦੇ ਨਾਲ। ਔਰ ਇੱਥੇ ਸਾਡੇ ਪਹਿਲਾਂ ਹੀ ਆਲਰੇਡੀ ਜਿਹੜੀ ਆ ਕਿਊ ਆਰ ਟੀ ਟੀਮਾਂ ਸਾਡੀਆਂ ਤੈਨਾਤ ਨੇ, ਫਰੰਟ 'ਤੇ ਵੀ, ਬੈਕ ਸਾਈਡ 'ਤੇ ਵੀ, ਔਰ ਉੱਦਾਂ ਵੀ ਸਾਡੀ ਜਿਹੜੀ ਥਾਣੇ ਦੀ ਫੋਰਸ ਆ ਔਰ ਐਕਸਟਰਾ ਫੋਰਸ ਵੀ ਸਾਡੀ ਇੱਥੇ ਤੈਨਾਤ ਹੈਗੀ।
ਸਰ, ਕਿੰਨੇ ਮੁਲਾਜ਼ਮ ਐਕਸਟਰਾ ਲਗਾਏ ਗਏ ਜੀ?
ਐਕਸਟਰਾ ਮੁਲਾਜ਼ਮ ਸਾਡੇ ਕਰੀਬ ਪੰਦਰਾਂ ਮੁਲਾਜ਼ਮ ਸਾਡੇ ਐਕਸਟਰਾ ਇੱਥੇ ਹੋਰ ਲਗਾਏ ਗਏ ਨੇ। ਪਹਿਲਾਂ ਹੀ ਸਾਡੇ ਪੱਚੀ ਤੀਹ ਮੁਲਾਜ਼ਮ ਪਹਿਲਾਂ ਇੱਥੇ ਡਿਊਟੀ ਚੱਲ ਰਹੀ ਹੈ ਸਾਡੀ।
ਸਰ, ਸਾਹਮਣੇ ਦੇਖ। ਸਰ, ਜੇ ਸਭਨਾਂ ਨਾਲ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਜੋ ਇੱਕ ਵੀਡੀਓ ਗੁਰਪਤਵੰਤ ਸਿੰਘ ਪੰਨੂ ਦੀ ਵਾਇਰਲ ਹੋ ਰਹੀ ਹੈ, ਉਸ ਨੂੰ ਲੈ ਕੇ ਜਿਸ ਤਰ੍ਹਾਂ ਜੋ ਸ਼ਰਧਾਲੂਆਂ ਦੀ ਆਮਦ ਹੈ ਉਸ ਦੁਰਗਿਆਣਾ ਤੀਰਥ ਵਿਖੇ ਕ- ਗੱਲ ਕਰੀਏ ਤਾਂ ਰੋਜ਼ਾਨਾ ਜਾਂਦੀ ਹੈ, ਕਿ ਇਸ ਨੂੰ ਲੈ ਕੇ ਕੋਈ ਇੱਥੇ ਸਿਕਿਉਰਿਟੀ ਚੈੱਕਸ ਲਈ ਸ਼ਰਧਾਲੂਆਂ ਦੀ ਚੈਕਿੰਗ ਵੀ ਕੀਤੀ ਜਾਏਗੀ ਕਿ ਕੁਝ ਅਜਿਹਾ ਜੋ ਵੀਡੀਓ ਦੇ ਵਿੱਚ ਦਰਸਾਇਆ ਜਾ ਰਿਹਾ ਜਾਂ ਕੁਝ ਕਿਹਾ ਜਾ ਰਿਹਾ ਉਹ ਘਟਨਾ ਨੂੰ ਅੰਜਾਮ ਨਾ ਹੋ ਸਕੇ?
ਨਹੀਂ, ਸ਼ਰਧਾਲੂਆਂ ਦੀ ਚੈਕਿੰਗ ਨਹੀਂ ਕੋਈ ਕੀਤੀ ਜਾਏਗੀ, ਪਰ ਉੱਦਾਂ ਸਾਡੇ ਕੋਲ ਸਾਡੇ ਇੱਥੇ ਜਿਹੜੇ ਡੋਰ ਫਰੇਮ ਵਗੈਰਾ ਲੱਗੇ ਹੋਏ ਨੇ ਔਰ ਜਿਹੜੇ ਸ਼ਰਧਾਲੂ ਆਉਂਦੇ ਵੀ ਆ ਡੋਰ ਫਰੇਮ ਦੇ ਵਿੱਚੋਂ ਹੀ ਲੰਘ ਕੇ ਜਾਂਦੇ ਨੇ ਔਰ ਪ੍ਰੋਪਰਲੀ ਉਹਨਾਂ ਦੇ ਵਾਚ ਰੱਖੀ ਜਾਂਦੀ ਹੈ, ਬਟ ਅਦਰਵਾਈਜ਼ ਇਹਨਾਂ ਦੀ ਕੋਈ ਇੱਦਾਂ ਦੀ ਪਰਸਨਲ ਸਰਚ ਨਹੀਂ ਕੀਤੀ ਜਾ ਰਹੀ। ਪਰ ਫਿਰ ਵੀ ਇਹਦੇ ਇਸ ਸੰਬੰਧੀ ਕੋਈ ਕਿਸੇ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ। ਸਾਡੀ ਫੋਰਸ ਸਾਡੀ ਸਾਰੀ ਇੱਥੇ ਤੈਨਾਤ ਹੈਗੀ ਆ ਔਰ ਕਿਸੇ ਕਿਸਮ ਦੀ ਵੀ ਕੋਈ ਇੱਥੇ ਖਤਰੇ ਵਾਲੀ ਗੱਲ ਨਹੀਂ ਹੈਗੀ।
ਸਰ, ਛੱਬੀ ਜਨਵਰੀ ਦਾ ਦਿਹਾੜਾ ਆਪਣੇ ਆਪ ਦੇ ਵਿੱਚ ਇੱਕ ਮੁਕੱਦਸ ਦਿਨ ਹੈ ਔਰ ਪੁਲਿਸ
ਸਾਡੀ ਸਬ ਡਿਵੀਜ਼ਨ ਦੇ ਵਿੱਚ ਦੇਖੋ, ਸਾਡੇ ਸਬ ਡਿਵੀਜ਼ਨ ਦੇ ਵਿੱਚ ਸਾਡੇ ਮੇਰੇ ਕੋਲ ਚਾਰ ਥਾਣੇ ਪੈਂਦੇ ਆ। ਚਾਰਾਂ ਥਾਣਿਆਂ ਦੇ ਵਿੱਚ ਜਿਹੜੇ ਆ ਰਾਊਂਡ ਦਾ ਕਲੋਕ ਜਿਹੜੇ ਆ ਨਾਕਾਬੰਦੀ ਚੱਲ ਰਹੀ ਆ। ਇਸ ਤੋਂ ਇਲਾਵਾ ਸਾਨੂੰ ਐਕਸਟਰਾ ਫੋਰਸ ਜਿਹੜੀ ਆ ਮਾਨਯੋਗ ਸੀ ਪੀ ਸਰ ਵੱਲੋਂ ਮੁਹੱਈਆ ਕਰਵਾਈ ਗਈ ਆ, ਉਹਨੂੰ ਵੀ ਅਸੀਂ ਰਾਊਂਡ ਦਾ ਕਲੋਕ ਜਿਹੜਾ ਵਾ ਆਪਣੀ ਇੱਥੇ ਤੈਨਾਤ ਕੀਤਾ ਹੋਇਆ ਔਰ ਮੈਕਸੀਮਮ ਫੋਰਸ ਸਾਡੇ ਕੋਲ ਹੈਗੀ ਹੈ।
ਠੀਕ ਹੈ।
ਖੈਰ, ਛੱਬੀ ਜਨਵਰੀ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਪਹਿਲਾਂ ਹੀ ਸਰਗਰਮ ਹੈ ਅਤੇ ਚੱਪੇ-ਚੱਪੇ ਦੀ ਛਾਣਬੀਣ ਕੀਤੀ ਜਾ ਰਹੀ ਹੈ, ਬੱਸ ਸਟੈਂਡਾਂ ਦੀ ਛਾਣਬੀਣ ਕੀਤੀ ਜਾ ਰਹੀ ਹੈ ਤੇ ਸ਼ੱਕ ਦੇ ਆਧਾਰ ਤੇ ਵਾਹਨਾਂ ਦੀ ਅਤੇ ਸ਼ੱਕੀ ਵਿਅਕਤੀਆਂ ਤੇ ਵੀ ਪੂਰੀ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਕਿਸੇ ਤਰੀਕੇ ਦੀ ਕੋਈ ਘਟਨਾ ਨਾ ਹੋ ਸਕੇ। Haqeeqat T V Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।